ਨੂੰ। ਤੇ ਆਹ ਸੀਗਾ ਸਾਡਾ ਸਮਾਨ ਜਿਹੜਾ ਅਸੀਂ ਚੁੱਕ ਕੇ ਤੁਰ ਪਏ ਆ। ਚਿੱਲੀ ਪੋਟੈਟੋ ਤੇ ਆਪਾਂ ਛੱਡਣੇ ਨਹੀਂ ਨਾ, ਕਿਉਂਕਿ ਬਾਕੀ ਭਾਵੇਂ ਸਾਰਾ ਕੁਝ ਰਹਿ ਜੇ, ਪਰ ਆਹ ਚਿੱਲੀ ਪੋਟੈਟੋ। ਹੈਲੋ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਸੀਗੇ ਮਾਰਕੀਟ ਥੋੜ੍ਹਾ ਜਿਹਾ ਸਮਾਨ ਲੈਣ। ਫਿਰ ਕੀ ਸੀਗਾ, ਫਿਰ ਅਸੀਂ ਫੋਟੋ ਸ਼ੂਟ ਕਰ ਦਿੱਤਾ ਸਟਾਰਟ ਤੇ ਚੱਲਣ ਚਾਲੇ ਪਾ ਲਏ ਅਸੀਂ ਬਾਹਰ ਨੂੰ, ਕਿਉਂਕਿ ਮੰਮਾ ਨੇ ਕਿਹਾ ਸੀਗਾ ਥੋੜ੍ਹਾ ਜਿਹਾ ਕਿਚਨ ਦਾ ਸਮਾਨ ਲਿਆਉਣ ਨੂੰ। ਤੇ ਜਦੋਂ ਬਾਹਰ ਜਾ ਕੇ ਦੇਖਿਆ ਤੇ ਬਾਹਰ ਸੀਗੀ ਬਾਰਿਸ਼। ਫਿਰ ਕੀ ਸੀਗਾ, ਫਿਰ ਅਸੀਂ ਪਰ ਨਹੀਂ ਰੁਕੇ, ਚੱਲਦੇ ਗਏ, ਚੱਲਦੇ ਗਏ। ਤੇ ਫਿਰ ਅਸੀਂ ਪਹੁੰਚ ਗਏ ਗਰੋਸਰੀ ਸਟੋਰ ਤੇ ਉੱਥੋਂ ਲਿਆ ਸਮਾਨ। ਹੁਣ ਤੁਸੀਂ ਦੇਖਿਓ ਅਸੀਂ ਸਮਾਨ ਕੀ ਲਿਆ ਵਾ, ਪਹਿਲਾਂ ਚੈੱਕ ਕਰੋ। ਅਸੀਂ ਆਏ ਗੋਲ ਗੱਪੇ ਲੈਣ ਔਰ ਗੋਲ
ਪਾਣੀ ਪੂਰੀ, ਪੇਸਟ ਤੇ ਕੈਚਅਪ
ਵਗੈਰਾ, ਮਤਲਬ ਸਨੈਕਸ ਵਗੈਰਾ ਹੀ ਲੈਣ ਆਈ ਸੀਗੀ। ਤੇ ਫਿਰ ਸਾਰੇ ਚੱਕਰ ਚੁੱਕਰ ਮਾਰ ਕੇ ਫਿਰ ਜੋ ਸਾਨੂੰ ਚਾਹੀਦਾ ਸੀਗਾ ਉਹ ਸਾਨੂੰ ਮਿਲ ਗਿਆ, ਬਟ ਸਾਨੂੰ ਫਰਾਈਡ ਰਾਈਸ ਦਾ ਮਸਾਲਾ ਨਹੀਂ ਸੀ ਮਿਲਦਾ ਪਿਆ। ਫਿਰ ਅਸੀਂ ਪੂਰਾ ਮਾਲ, ਪੂਰਾ ਮੈਂ ਕਹਿੰਦੀ ਸਟੋਰ ਛਾਣ ਮਾਰਿਆ ਕਿ ਹਾਂ ਬਈ ਉਹ ਮਸਾਲਾ ਕਿੱਥੇ ਆ। ਫਿਰ ਸਾਨੂੰ ਐਂਡ ਦੇ ਵਿੱਚ ਉਹ ਵੀ ਮਿਲ ਗਿਆ। ਆਪਾਂ ਚੱਕਿਆ ਸਾਰਾ ਸਮਾਨ। ਫਿਰ ਕੀ, ਫਿਰ ਸਾਰੇ ਸਟੋਰ ਦਾ ਚੱਕਰ ਮਾਰਿਆ ਪਹਿਲਾਂ। ਚੱਕਰ ਚੁੱਕਰ ਮਾਰ ਕੇ ਤੇ ਅੱਜ ਜਿੱਦਾਂ ਤੁਸੀਂ ਵੇਖਣ ਡੇ ਆ, ਆਜੋ ਆਜੋ ਸੇਲ ਲੱਗੀ ਆ, ਚੱਕ ਲਓ ਚੱਕ ਲਓ। ਤੇ ਆਪਾਂ ਵੀ ਲਿਆ ਹੁਣ ਸਮਾਨ ਚੱਕ ਚੱਕ ਕੇ। ਆਹ ਦੇਖਿਓ, ਆਹ ਸੀਗਾ ਮਸਾਲਾ ਜਿਹਨੇ ਮੈਨੂੰ ਇੰਨਾ ਸਤਾਇਆ ਤੇ ਐਡੀ ਦੂਰ ਆਈ ਮੈਂ ਲੈਣ ਇੱਕ ਸਿਰਫ ਆਹ ਮਸਾਲੇ ਨੂੰ। ਲਓ, ਮੈਂ ਕਹਿੰਦੀ ਨਾ ਹੀ ਟੋਕਰੀ ਟੂਕਰੀ ਫੜੀ ਤੇ ਨਾ ਕੁਛ ਹੋਰ, ਸਿੱਧਾ ਫੜ ਲਿਆ ਇਹਨੂੰ ਹੱਥ 'ਚ ਸਿੱਧਾ ਸਾਰਾ ਸਮਾਨ ਤੇ ਚਾਲੇ ਪਾ ਲਏ ਬਾਹਰ ਨੂੰ। ਤੇ ਆਹ ਸੀਗਾ ਸਾਡਾ ਸਮਾਨ ਜਿਹੜਾ ਅਸੀਂ ਚੁੱਕ ਕੇ ਤੁਰ ਪਏ ਆ। ਹੁਣ ਬਸ ਜਦੋਂ ਬਿੱਲ ਬੁੱਲ ਬਣਾ ਲਿਆ, ਫੇਰ ਚੇਤਾ ਆਇਆ ਕਿ ਆਹ ਡੱਬੇ ਜਿਹੇ ਤਾਂ ਰਹਿ ਗਏ ਆ। ਫਿਰ ਮੰਮੀ ਨੂੰ ਫੋਨ ਕਰਕੇ ਪੁੱਛਿਆ, ਮੰਮਾ ਨੇ ਕਿਹਾ ਰਹਿਣ ਦੇ, ਇਹ ਡੱਬੇ ਬਥੇਰੇ ਤੁਰੇ ਫਿਰਦੇ ਘਰੇ, ਇਹਨਾਂ ਨੂੰ ਲਿਆਉਣ ਦੀ ਕੋਈ ਲੋੜ ਨਹੀਂ ਹੈਗੀ। ਫਿਰ ਕੀ, ਫਿਰ ਮੈਂ ਡੱਬੇ ਨਹੀਂ ਲਏ, ਤੁਰ ਪਈ ਘਰ ਨੂੰ ਕਿ ਫਿਰ ਮੈਂ ਹੁਣ ਕੀ ਕਰਨਾ ਸੀ। ਹੁਣ ਆਹ ਵੇਖਿਓ ਚੀਜ਼ੀਆਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਲਾਸਟ 'ਚ ਚਿੱਲੀ ਪੋਟੈਟੋ ਤੇ ਆਪਾਂ ਛੱਡਣੇ ਨਹੀਂ ਨਾ, ਕਿਉਂਕਿ ਬਾਕੀ ਭਾਵੇਂ ਸਾਰਾ ਕੁਝ ਰਹਿ ਜੇ, ਪਰ ਆਹ ਚਿੱਲੀ ਪੋਟੈਟੋ ਇਹ ਤੇ ਆਪਣੇ ਫੇਵਰਟ ਆ, ਇਹ ਨਹੀਂ ਮਿਸ ਕਰ ਸਕਦੀ। ਤੇ ਆਹ ਸੀਗਾ ਸਾਡਾ ਸਮਾਨ ਜਿਹੜਾ ਆਪਾਂ ਲੈ ਕੇ
ਇੰਨੇ ਕੁ ਜਿੰਨੇ ਸਮਾਨ ਨੇ ਸਾਨੂੰ ਖੱਜਲ ਖੁਆਰ ਕਰ ਦਿੱਤਾ ਸੀ। ਆਹ ਮਸਾਲਾ ਜਿਹਾ। ਬਾਕੀ ਤੁਸੀਂ ਦੱਸਿਓ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। Thank.